ਜਿਹੜੇ ਜ਼ਿਆਦਾ ਉਦਮੀ ਕਿਸਾਨ ਹੈ ਉਹ ਇਹਨੂੰ ਜਨਵਰੀ ਦੇ ਵਿੱਚ ਲਾ ਲੈਣ।
ਹੂੰ।
ਇਹ ਕਦੇ ਵੀ ਗਲਦੀ ਨਹੀਂ, ਖਰਾਬ ਨਹੀਂ ਹੁੰਦੀ, ਥੱਲੇ ਪਈ ਰਹੂਗੀ।
ਹਾਂਜੀ।
ਹਲਦੀ ਥੱਲੇ ਲਾ ਕੇ ਉੱਤੇ ਗੰਢਾ ਲਾ ਦਿਓ, ਤੁਹਾਡਾ ਮਈ 'ਚ ਗੰਢਾ ਪੱਟਿਆ ਜਾਊਗਾ, ਇਹ ਥੱਲੇ ਉਦੋਂ ਨੂੰ ਰੂਟਸ ਬਣਾ ਜੂਗੀ।
ਠੀਕ ਹੈ। ਹੂੰ।
ਉਸ ਤੋਂ ਬਾਅਦ ਨਾਲ ਦੀ ਨਾਲ ਇਹਨੂੰ ਪਰਾਲੀ ਨਾਲ ਢੱਕ ਦਿਓ, ਪੂਰੀ ਫੁੱਲ ਪਰਾਲੀ ਪਾ ਦਿਓ ਬਈ ਤੁਸੀਂ, ਅੱਧਾ ਅੱਧਾ ਫੁੱਟ ਛੇ ਤੋਂ ਸੱਤ ਇੰਚ ਪਰਾਲੀ ਇਹ 'ਚ ਪਾ ਕੇ ਛੱਡ ਦਿਓ।
ਜੀ।
ਉਸ ਤੋਂ ਬਾਅਦ ਇਹਨੂੰ ਪਾਣੀ ਲਾ ਦਿਓ ਉੱਪਰੋਂ, ਇਹਨੇ ਆਪੇ ਆਪਦੇ ਟਾਈਮ ਤੇ ਦਸ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਇਹਨੇ ਨਿਕਲ ਆਉਣਾ ਬਾਹਰ।
ਹਾਂਜੀ। ਜੀ।
ਠੀਕ ਹੈ। ਪਰਾਲੀ ਪਾਉਣ ਦਾ ਕੀ ਫਾਇਦਾ? ਇੱਕ ਤਾਂ ਇਹ ਆ ਵੀ ਇਹ ਆਪਦੀ ਗਿੱਲ, ਇਹ ਕੀ ਆ ਹੁਣ ਇਹ ਸਾਰੇ ਪੱਤਿਆਂ ਨੂੰ ਖਾਣ ਲੱਗ ਗਈ, ਹੁਣ ਥੱਲੇ ਗੰਢੀ ਬਣੂਗੀ ਬਾਈ।
ਲੱਗ ਗਈਆਂ ਪੱਤਿਆਂ ਦੀਆਂ ਉਹਦੇ। ਅੱਛਾ ਬਈ।
ਆਹਾ ਹੁਣ ਇਹ ਇਹ ਖਤਮ ਹੋਣ ਜਾ ਰਹੀ ਹੈ ਉੱਪਰੋਂ, ਇਹ ਸਾਰਾ ਕੁਛ ਆਹ ਇਹਦੇ ਪਾਈਪ ਹੈ ਜਿਹੜੀ ਇਹਦੀ, ਇਹਦੇ ਨਾਲ ਥੱਲੇ ਇਹਦੇ 'ਚ ਜਾਣਾ ਹਨਾ।
ਹਾਂਜੀ। ਜੀ।
ਇਹਨਾਂ ਨੇ ਫਿਰ ਹੋਰ ਹਾਲੇ ਡਿਵੈਲਪ ਹੋਣਾ। ਆਪਾਂ ਥੋੜ੍ਹਾ ਸੌ ਕੁਇੰਟਲ ਝਾੜ ਹੈ, ਆਪਾਂ ਹੁਣ ਮੰਡੀਆਂ ਦੇ ਭਾਅ ਦੇਖ ਕੇ ਆਏ ਹਾਂ, ਲਗਭਗ ਸੌ ਤੋਂ ਉੱਤੇ ਵਿਕੀ ਜਾਂਦੀ ਹੈ, ਇੱਕ ਸੌ ਵੀਹ ਰੁਪਏ ਵਿਕਦੀ ਹੈ ਹਨਾ।
ਹਾਂਜੀ। ਜੀ। ਹੂੰ।
ਇੱਕ ਸੌ ਵੀਹ ਨਾਲ ਜੇ ਸੌ ਕੁਇੰਟਲ ਆਪਣਾ ਝਾੜ ਵੀ ਪੂਰਾ ਕਰ ਜਾਂਦੀ ਹੈ ਤੇ ਭਾਅ ਵੀ ਇਹ ਮਿਲ ਜਾਂਦਾ ਬਾਰਾਂ ਲੱਖ ਰੁਪਏ।
YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਸਾਰਿਆਂ ਦਾ ਇਸ ਵੀਡੀਓ ਨੂੰ ਦੇਖਣ ਦੇ ਲਈ। ਦੋਸਤੋ, ਅੱਜ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਆਪਾਂ ਹਲਦੀ ਦੀ ਖੇਤੀ ਬਾਰੇ ਪ੍ਰੋਪਰ ਜਾਣਕਾਰੀ ਲੈ ਕੇ ਆਏ ਹਾਂ ਕਿ ਕਿਵੇਂ ਬੀਜਣ ਤੋਂ ਲੈ ਕੇ ਇਸ ਦੀ ਪੁਟਾਈ ਤੱਕ ਆਪਾਂ ਹਲਦੀ ਦੀ ਖੇਤੀ ਦੀ ਸਾਂਭ ਸੰਭਾਲ ਕਰਨੀ ਆ। ਆਪਣੇ ਨਾਲ ਬਾਈ Gursewak Singh ਜੀ ਹੈਗੇ ਨੇ ਪਿੰਡ ਸਹਿਣਾ ਖੇੜਾ ਤੋਂ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਹਲਦੀ ਦੀ ਖੇਤੀ ਕਰਦੇ ਨੇ। ਬੀਜਣ ਤੋਂ ਲੈ ਕੇ ਇਸ ਦੀ ਪ੍ਰੋਸੈਸਿੰਗ ਤੱਕ, ਮਾਰਕੀਟਿੰਗ ਤੱਕ ਬਾਈ ਹੋਰਾਂ ਨੂੰ ਵਧੀਆ ਤਜਰਬਾ ਹੈਗਾ ਤੇ ਇਹਨਾਂ ਦਾ ਦਾ ਫਾਰਮਰ ਮੇਡ ਤੇ ਹਲਦੀ ਦਾ ਇਹ ਪ੍ਰੋਡਕਟ ਵੀ ਆਉਂਦੇ ਨੇ। ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜਿਹੜੇ ਆਪਣੀ ਵੀਡੀਓ ਨੂੰ ਦੇਖ ਸੁਣ ਰਹੇ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਬਾਈ ਜੀ, ਆਪਣੇ ਦਰਸ਼ਕਾਂ ਨੂੰ ਅੱਜ ਹਲਦੀ ਦੀ ਖੇਤੀ ਬਾਰੇ ਪ੍ਰੋਪਰ ਜਾਣਕਾਰੀ ਦਿਓ ਹਨਾ, ਕਿਉਂਕਿ ਆਪਾਂ ਬਹੁਤ ਵੀਡੀਓ ਦੇਖਦੇ ਹਾਂ ਹਿੰਦੀ ਦੇ ਵਿੱਚ ਤਾਂ ਹਲਦੀ ਦੀ ਖੇਤੀ ਬਾਰੇ, ਪੰਜਾਬੀ ਦੇ ਵਿੱਚ ਬਹੁਤ ਘੱਟ ਵੀਡੀਓ ਆਪਾਂ ਦੇਖੀਆਂ ਹੈਗੀਆਂ।
ਹੂੰ ਹੂੰ
ਤੇ ਅੱਜ ਦੀ ਵੀਡੀਓ ਦੇ ਵਿੱਚ ਸਾਨੂੰ ਬਿਜਾਈ ਤੋਂ ਲੈ ਕੇ ਤੇ ਪਟਾਈ ਤੱਕ ਜਾਣਕਾਰੀ ਦਿਓ ਹਨਾ, ਕਿਵੇਂ ਜਿਵੇਂ ਤਿਆਰੀ ਕਰਨੀ ਆਪਾਂ, ਜਿਵੇਂ ਹੁਣ ਮੌਸਮ ਚੱਲ ਰਿਹਾ ਹੈਗਾ, ਜਿਹੜੇ ਕਿਸਾਨ ਭਰਾ ਹਲਦੀ ਲਾਉਣਾ ਚਾਹੁੰਦੇ ਆ ਅੱਗੇ ਮੌਸਮ ਦੇ ਵਿੱਚ, ਹੁਣ ਤੋਂ ਹੀ ਉਹ ਕਿਵੇਂ ਤਿਆਰੀ ਸ਼ੁਰੂ ਕਰਨ?
ਹੂੰ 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 ਹਾਂਜੀ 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 ਮੈਂ ਤੁਹਾਨੂੰ ਪਹਿਲਾਂ ਹਲਦੀ ਦਿਖਾਵਾਂ ਥੋੜੀ ਜੀ।
ਹਾਂਜੀ ਹਾਂਜੀ
ਆਹ ਗੰਢੀਆਂ ਬਾਈ ਇਹਦੇ ਵਿੱਚ ਜਿਵੇਂ ਤਿਆਰ ਆ ਹਨਾ,
ਹਾਂਜੀ। ਲਓ ਜੀ, ਚੈੱਕ ਕਰੋ ਬਈ, ਜਿਹੜੀ ਆਪਾਂ ਇਹ ਵੀਡੀਓ ਕਰ ਰਹੇ ਹੈਗੇ ਆ ਦਸੰਬਰ ਮਹੀਨੇ ਦੇ ਵਿੱਚ ਸ਼ੂਟ, ਤੇ ਤੁਸੀਂ ਚੈੱਕ ਕਰੋ ਹਨਾ ਹਲਦੀ।
ਆਹ ਕੁਛ ਆਹ ਹਲਦੀ ਦੀਆਂ ਗੰਢੀਆਂ, ਇਹਨੂੰ ਜਿਹੜਾ ਲਾਉਣ ਦਾ ਤਰੀਕਾ ਵੀ ਇਹੀ ਹੁੰਦਾ ਇਹਦਾ।
ਜੀ।
ਆਹ ਦੇਖੋ, ਆਹ ਕੁਛ ਟੁੱਟ ਗਈਆਂ ਹਨਾ ਝਾੜਨ ਵੇਲੇ।
ਹਾਂਜੀ। ਜੀ ਬਾਈ।
ਤੇ ਜਿਹੜਾ ਹਲਦੀ ਦਾ ਕੰਸੈਪਟ ਹੈ, ਗੰਢੀ ਲੱਗਦੀ ਹੈ ਬਾਈ, ਆਹੀ ਇਹਦਾ ਸੀਡ ਹੁੰਦਾ ਹੈਗਾ।
ਜੀ। ਹਾਂਜੀ।
ਇਹਨੂੰ ਜਦੋਂ ਆਪਾਂ ਮੰਨ ਲਓ ਹੁਣ ਅਗਲੇ ਮਹੀਨੇ 'ਚ ਇਹਨੂੰ ਹਾਰਵੈਸਟ ਕਰਾਂਗੇ, ਕਟਾਈ ਕਰਾਂਗੇ ਇਹਦੀ ਹਨਾ, ਜਾਂ ਹਲਦੀ ਦੀ ਪਟਾਈ ਕਰਾਂਗੇ, ਉਦੋਂ ਬਾਅਦ ਇਹਨੂੰ ਕੁਛ ਦਿਨ ਧੁੱਪ ਲਵਾ ਕੇ ਆਪਾਂ ਨਾਲ ਦੀ ਨਾਲ ਵੀ ਬੀਜ ਸਕਦੇ ਹਾਂ।
ਜੀ।
ਇਹਦੇ ਬੀਜਣ ਦੇ ਕਈ ਤਰੀਕੇ ਹੈ।
ਜੀ।
ਜਿਹੜੇ ਜ਼ਿਆਦਾ ਉਦਮੀ ਕਿਸਾਨ ਹੈ ਉਹ ਇਹਨੂੰ ਜਨਵਰੀ ਦੇ ਵਿੱਚ ਲਾ ਲੈਣ।
ਹੂੰ।
ਇਹ ਕਦੇ ਵੀ ਗਲਦੀ ਨਹੀਂ, ਖਰਾਬ ਨਹੀਂ ਹੁੰਦੀ, ਥੱਲੇ ਪਈ ਰਹੂਗੀ।
ਹਾਂਜੀ।
ਹਲਦੀ ਥੱਲੇ ਲਾ ਕੇ ਉੱਤੇ ਗੰਢਾ ਲਾ ਦਿਓ, ਤੁਹਾਡਾ ਮਈ 'ਚ ਗੰਢਾ ਪੱਟਿਆ ਜਾਊਗਾ, ਇਹ ਥੱਲੇ ਉਦੋਂ ਨੂੰ ਰੂਟਸ ਬਣਾ ਜੂਗੀ, ਠੀਕ ਹੈ।
ਠੀਕ ਹੈ। ਹੂੰ
ਉਸ ਤੋਂ ਬਾਅਦ ਇਹਨੇ ਬਾਹਰ ਆਉਣਾ ਸ਼ੁਰੂ ਕਰ ਦੇਣਾ। ਤੁਸੀਂ ਹਲਦੀ ਕਦੋਂ ਹੀ ਲਾ ਲਓ, ਫਰਵਰੀ, ਮਾਰਚ, ਅਪ੍ਰੈਲ, ਮਈ, ਇਹਨੇ ਮਈ ਲਾਸਟ 'ਚ ਨਿਕਲਣਾ ਜਾਂ ਜੂਨ ਦੇ ਪਹਿਲੇ ਹਫ਼ਤੇ।
ਜੀ, ਨਿਕਲ ਆਉਣਾ ਹੀ ਹੈ।
ਟੈਂਪਰੇਚਰ ਦੇ ਹਿਸਾਬ ਨਾਲ ਨਿਕਲਣਾ ਪੱਕਾ, ਨਿਕਲਦੀ ਬਹੁਤ ਲੇਟ ਹੈ। ਕਈ ਫਾਰਮਰ ਲਾ ਲੈਂਦੇ ਆ, ਕਹਿੰਦੇ ਆ ਬਾਈ ਮਹੀਨਾ ਹੋ ਗਿਆ, ਵੀਹ ਦਿਨ ਹੋ ਗਏ ਨਿਕਲੀ ਨਹੀਂ।
ਹੂੰ ਜੀ।
ਇਹਨੇ ਆਪਦੇ ਟਾਈਮ ਤੇ ਨਿਕਲਣਾ। ਇਹਨੂੰ ਲਾਉਣ ਵਾਸਤੇ ਹੁਣ ਜਿਵੇਂ ਆਪਾਂ ਦਸੰਬਰ 'ਚ ਗੱਲ ਕਰਦੇ ਹਾਂ, ਤੇ ਜੇ ਵਾਹਣ ਵਿਹਲਾ ਉਹਨੂੰ ਹੁਣੇ ਤਿਆਰ ਕਰਕੇ ਆਪਾਂ ਰੱਖ ਸਕਦੇ ਹਾਂ।
ਹਾਂਜੀ।
ਹੁਣ ਇਹਦੇ ਵਿੱਚ ਤੁਸੀਂ ਜੇ ਤਾਂ ਜ਼ਿਆਦਾ ਕਮਾਈ ਵਾਲੇ ਪਾਸੇ ਜਾਣਾ ਤਾਂ ਪਹਿਲਾਂ ਗੰਢਾ ਲਾ ਕੇ ਉਦੋਂ ਬਾਅਦ ਹਲਦੀ ਲਾ ਲਓ, ਜਾਂ ਇਹਦੇ ਬੀਜ ਦੀ ਹੁਣੇ ਬੁਕਿੰਗ ਕਰਾ ਕੇ ਰੱਖ ਲਓ।
ਹਾਂਜੀ। ਜੀ।
ਆਪਣੇ ਕੋਲੇ ਜਿਹੜੀ ਵੈਰਾਈਟੀ ਆਰਗੈਨਿਕ ਪੰਜਾਬ ਟੂ ਹੈ, ਪੀ ਏ ਯੂ ਦੀ ਹੈ, ਯੂਨੀਵਰਸਿਟੀ ਤੋਂ ਹੀ ਆਪਾਂ ਸਿੱਖੇ ਆ ਇਹ, ਹਨਾ।
ਜੀ।
ਉੱਥੇ ਪ੍ਰੋਪਰ ਟ੍ਰੇਨਿੰਗਾਂ ਲਈਆਂ। ਕਿਸੇ ਹੋਰ ਕਿਸਾਨ ਵੀਰ ਨੇ, ਕਿਸੇ ਭਰਾ ਨੇ ਹਲਦੀ ਬਾਰੇ ਜਾਣਕਾਰੀ ਲੈਣੀ ਹੈ, ਪੁੱਛਣਾ ਹੈ, ਸਿੱਖਣਾ ਹੈ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਜਿਹੜਾ ਇਹਦਾ ਬੀਜ ਹੈ ਜੀ, ਸੱਤ ਕੁਇੰਟਲ ਇੱਕ ਕਿੱਲੇ ਦਾ ਪੈਂਦਾ ਤੇ ਲਗਭਗ ਨੱਬੇ ਕੁ ਕਿੱਲੋ ਕਨਾਲ ਦਾ ਵੀ ਪੈਂਦਾ।
ਜੀ।
ਕਨਾਲ ਦੋ ਕਨਾਲ ਤੋਂ ਸ਼ੁਰੂ ਕਰਨਾ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਵੀ ਇਹ ਲੱਖਾਂ ਦੇ ਖਰਚੇ ਹੈ, ਇਹ ਬਹੁਤ ਥੋੜ੍ਹੇ ਨਾਲ ਸ਼ੁਰੂ ਕੀਤਾ ਜਾ ਸਕਦਾ ਗਾ।
ਹੂੰ
ਅੱਠ ਦਸ ਹਜ਼ਾਰ ਦਾ ਬੀਜ ਹੋ ਗਿਆ ਕਨਾਲ ਦਾ, ਹਨਾ।
ਜੀ।
ਉਸ ਤੋਂ ਬਾਅਦ ਇਹਨੂੰ ਤੁਸੀਂ ਲਾ ਲਿਆ, ਇਹਨੂੰ ਨੋਰਮਲ ਪਾਣੀ ਲੱਗਣੇ ਆ, ਨੋਰਮਲ ਖੁਰਾਕ ਦੇਣੀ ਆ, ਕੋਈ ਇਹਨੂੰ ਬਹੁਤੀ ਯੂਰੀਆ, ਡੀ ਏ ਪੀ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਬੇਸਲ ਡੋਜ਼ ਇਹਦੀ ਰੂੜੀ ਜ਼ਰੂਰ ਹੈ, ਰੂੜੀ ਦੀਆਂ ਤੁਸੀਂ ਅੱਠ ਤੋਂ ਦਸ ਟਰਾਲੀਆਂ ਪਾਓ ਲਾਉਣ ਕਿੱਲੇ ਦੀਆਂ।
ਹਾਂਜੀ। ਇੱਕ ਕਿੱਲੇ ਦੀਆਂ ਜੀ?
ਹਾਂਜੀ ਬਈ, ਬਿਲਕੁਲ ਪੂਰੀ ਪੁਰਾਣੀ ਰੂੜੀ ਹੋਵੇ, ਕੋਸ਼ਿਸ਼ ਕਰਿਓ ਵੀ ਡੀਕੰਪੋਜ਼ ਤੁਸੀਂ ਰੂੜੀ ਦੇ ਵਿੱਚ ਪਾ ਲਿਆ ਕਰੋ।
ਪੂਰੀ ਗਲੀ ਰੂੜੀ ਚਾਹੀਦੀ ਹੈ ਫਿਰ?
ਉਹਦੇ ਨਾਲ ਕੀ ਹੁੰਦਾ, ਰੂੜੀ ਦੇ ਵਿੱਚ ਨਿਊਟ੍ਰੀਸ਼ਨ ਤੱਤ ਸਾਰੇ ਪੂਰੇ ਹੋ ਜਾਂਦੇ ਆ, ਫੰਗਸ ਖਤਮ ਹੋ ਜਾਂਦੀ ਹੈ ਔਰ ਬਿਲਕੁਲ ਭਰਪੂਰੀ ਜਿਵੇਂ ਉਹ ਗੜੋਇਆਂ ਵਾਲੀ ਖਾਦ ਹੁੰਦੀ ਆ, ਵਰਮੀ ਕੰਪੋਸਟ ਵਰਗੀ ਬਣ ਜਾਂਦੀ ਆ ਉਹਦੇ ਨਾਲ ਬਈ।
ਜੀ। ਹਾਂਜੀ।
ਉਹਦੇ ਵੀ ਸੋਧਣ ਦੇ ਤਰੀਕੇ ਵਗੈਰਾ ਆਪਣੇ ਚੈਨਲ ਤੇ ਵੀ ਦੱਸੇ ਹੋਏ ਆ।
ਹੂੰ
ਤੇ ਉਸ ਤੋਂ ਬਾਅਦ ਬਈ ਇਹ 'ਚ ਰੂੜੀ ਪਾਉਣ ਤੋਂ ਬਾਅਦ ਲਾਤੀ ਜਦੋਂ ਬੈੱਡ ਬਣਾ ਕੇ, ਤੇ ਇਹਨੂੰ ਤੁਸੀਂ ਆਲੂ ਵਾਲੀ ਮਸ਼ੀਨ ਨਾਲ ਵੀ ਲਾ ਸਕਦੇ ਹੋ, ਪਰ ਮੈਨੂਅਲ ਵੀ ਲਾਈ ਜਾ ਸਕਦੀ ਆ, ਹਨਾ।
ਜੀ।
ਸਵਾ ਕੁ ਫੁੱਟ ਦਾ ਬੈੱਡ ਬਣਦਾ ਤਾਂ ਦੋਨੇ ਪਾਸੇ ਲੱਗੂਗੀ।
ਆਪਣਾ ਦਿਖਾਓਗੇ ਬੈੱਡ ਬਈ ਕਿਹੜੇ ਢੰਗ ਦਾ ਤੁਸੀਂ ਬਣਾਇਆ ਹੋਇਆ ਹਨਾ?
ਆਹ ਬਾਈ ਦੇਖ ਲਓ ਤੁਸੀਂ, ਸਵਾ ਫੁੱਟ ਦਾ ਉੱਪਰੋਂ ਸਵਾ ਫੁੱਟ ਆ ਬਾਈ, ਤੇ ਦੋਨੇ ਪਾਸੇ ਆ, ਇੱਧਰ ਵੀ ਇੱਧਰ ਵੀ।
ਇਹਦੀ ਕਿੰਨੀ ਚੌੜਾਈ ਹੈ ਜੀ ਉੱਪਰੋਂ? ਠੀਕ ਹੈ। ਇਹ ਬਾਈ ਹੋਰਾਂ ਨੇ ਦੋ ਲਾਈਨਾਂ ਲਾਈਆਂ ਹੋਈਆਂ ਦੋਸਤੋ, ਦੇਖ ਸਕਦੇ ਹੋ ਤੁਸੀਂ ਹਨਾ ਇੱਧਰ।
ਹਾਂਜੀ ਹਾਂਜੀ ਬਾਈ,
ਤੇ ਇਹ ਬਈ ਖਾਲੀ ਦਾ ਜਿਹੜਾ ਹੈਗਾ ਇਹ ਕਿੰਨਾ ਹੈਗਾ ਵਿਚਕਾਰ ਖਾਲੀ ਦਾ ਫਾਸਲਾ ਜੀ?
ਇੱਕ ਫੁੱਟ ਰਹਿ ਜਾਂਦੀ ਆ ਜੀ ਵਿਚਾਲੇ ਖਾਲੀ।
ਇਹ ਤੁਸੀਂ ਖਾਲੀਆਂ ਕਿਹੜੇ ਸੰਦ ਨਾਲ ਬਣਾਉਣੇ ਹੋ ਫਿਰ?
ਆਪਾਂ ਬੈੱਡ ਪਲਾਂਟਰ ਨਾਲ ਹੀ ਬਣਾਉਣੇ ਆ ਬਈ ਇਹਨੂੰ, ਆਲੂ ਵਾਲੇ ਬੈੱਡ ਪਲਾਂਟਰ ਨਾਲ ਵੀ ਪਾਈਆਂ ਜਾ ਸਕਦੀਆਂ।
ਠੀਕ ਹੈ ਜੀ। ਹਾਂਜੀ।
ਤੇ ਮੇਰੇ ਕੋਲ ਤਾਂ ਇੱਕ ਬੈੱਡ ਪਲਾਂਟਰ ਸਪੈਸ਼ਲ ਹੈਗਾ ਹੈਗਾ ਬਾਈ ਹੋਰਿਆਂ ਦਾ, ਲਵਪ੍ਰੀਤ ਹੋਰੀ ਆ ਚੰਨੂ ਤੋਂ, ਮਲਟੀ ਕ੍ਰੋਪਿੰਗ, ਪਹਿਲਾਂ ਇੰਟਰ ਕ੍ਰੋਪਿੰਗ ਕਰਦੇ ਹੁੰਦੇ ਸੀ, ਹੁਣ ਉਹ ਛੱਡ ਗਏ, ਉਹਨਾਂ ਵਾਲਾ ਹੈਗਾ ਬਈ, ਉਹਦੇ ਨਾਲ ਪਾਈਆਂ ਇਹ।
ਜੀ। ਅੱਛਾ।
ਐਡਜਸਟਮੈਂਟ ਕਰਕੇ ਤੁਸੀਂ ਸਵਾ ਕੁ ਫੁੱਟ ਹੋ ਜੇ, ਡੇਢ ਹੋ ਜੇ, ਤੋਂ ਜ਼ਿਆਦਾ ਨਾ ਕਰੋ, ਫਿਰ ਪਾਣੀ ਪ੍ਰੋਪਰ ਨਹੀਂ ਮਿਲਦਾ।
ਹਾਂਜੀ।
ਇਹ ਪਾਣੀ ਜ਼ਿਆਦਾ ਭਾਲਦੀ ਆ, ਪਰ ਪਾਣੀ ਬਹੁਤਾ ਭਰ ਕੇ ਵੀ ਨਹੀਂ ਲਾਉਣਾ, ਵੀ ਥੋੜ੍ਹਾ ਥੋੜ੍ਹਾ ਪਾਣੀ ਇਹਨੂੰ ਮਿਲਦਾ ਰਹੇ, ਹਨਾ, ਖੁਰਾਕ।
ਹਾਂਜੀ।
ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਵੇਸਟ ਡੀਕੰਪੋਜ਼ ਪਾ ਸਕਦੇ ਹੋ, ਸੰਜੀਵਨੀ ਪਾ ਸਕਦੇ ਹੋ, ਟ੍ਰਾਈਕੋਡਰਮਾ ਪਾਇਆ ਜਾ ਸਕਦਾ। ਵੀ ਜ਼ਿਆਦਾ ਮੈਂ ਇਹ ਕਹਿਣਾ ਵੀ ਇਹ 'ਚ ਰਸਾਇਣਿਕ ਖਾਦਾਂ ਦੀ ਵਰਤੋਂ ਨਾ ਕਰੋ, ਕਿਉਂਕਿ ਇਹ ਡਾਇਰੈਕਟ ਖਾਣ ਵਾਲੀਆਂ ਚੀਜ਼ਾਂ, ਇਹਦੇ 'ਚ ਔਰਗੈਨਿਕ ਹੀ ਸਾਰੇ ਪ੍ਰੋਡਕਟ ਪਾਏ ਜਾਣ ਤਾਂ ਵਧੀਆ।
ਜੀ।
ਹੌਲੀ ਹੌਲੀ ਜ਼ਮੀਨਾਂ ਨੂੰ ਮੋੜ ਲਓ ਇੱਧਰ ਨੂੰ, ਧਰਤੀ ਪਾਣੀ ਬਚਾ ਲਈਏ, ਹਨਾ।
ਹਾਂਜੀ।
ਜਿਵੇਂ ਆਪਣੇ ਕੋਲੇ ਆ ਨਾਲ ਤੁਸੀਂ ਦਿਖਾ ਸਕਦੇ ਹੋ ਟੈਂਕ ਵੀ ਹੈਗਾ, ਵੀ ਆਪਾਂ ਥੱਲੋਂ ਪਾਣੀ ਨਹੀਂ ਧਰਤੀ ਹੇਠਲਾ ਕੱਢ ਦੇਗੇ, ਵੀ ਸਾਰਾ ਪਾਣੀ ਇਹ 'ਚ ਨਹਿਰੀ ਪਾਣੀ ਸਟੋਰ ਕਰਦੇ ਆ ਤੇ ਉਹੀ ਅਸੀਂ ਲਾਉਣੇ ਆ।
ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਲਾਉਣ ਦਾ
ਤੁਸੀਂ ਸਪ੍ਰਿੰਕਲਰ ਕਰਦੇ ਹੋ ਹਲਦੀ 'ਚ?
ਸਾਰਾ ਹੀ ਆਪਣੇ ਕੋਲੇ ਹਲਦੀ, ਗੰਢਾ, ਸਾਰੀ ਫਸਲ ਸਪ੍ਰਿੰਕਲਰ ਹੀ ਆ ਬਈ, ਕਿਉਂਕਿ ਇਹਦੇ ਨਾਲ ਸੱਤਰ ਪਰਸੈਂਟ ਪਾਣੀ ਦੀ ਬਚਤ ਹੋ ਜਾਂਦੀ ਹੈ।
ਠੀਕ ਹੈ ਬਈ। ਹਾਂਜੀ।
ਤੇ ਫਲੱਡ ਇਰੀਗੇਸ਼ਨ ਨਾਲ ਕੀ ਹੁੰਦਾ ਹੈਗਾ ਵੀ ਧਰਤੀ ਜਦੋਂ ਪੂਰੀ ਫਲੱਡ ਕਰਤੀ ਤਾਂ ਸਾਹ ਲੈਣਾ ਬੰਦ ਕਰ ਦਿੰਦੀਆਂ ਫਸਲਾਂ, ਇਹਨੂੰ ਪ੍ਰੋਪਰ ਵਾਪਸਾ ਚਾਹੀਦਾ ਹੁੰਦਾ, ਓਨਾ ਹੀ ਗਿੱਲਾ ਸੁੱਕਾ, ਮਤਲਬ ਕਿ ਪ੍ਰੋਪਰ ਸਲਾਬ 'ਚ ਜ਼ਿਆਦਾ ਵਧੀਆ ਰਹਿੰਦੀ ਹੈ ਇਹ, ਹਨਾ।
ਹਾਂਜੀ। ਹੂੰ। ਹੂੰ।
ਇਹ
ਬਾਕੀ ਉਸ ਚੀਜ਼ ਦਾ ਸਬੂਤ ਆਪਾਂ ਦੇਖ ਸਕਦੇ ਹਾਂ ਹਨਾ, ਜ਼ਮੀਨ 'ਚ ਮੋਰੀਆਂ ਦੇਖ ਲਓ ਤੁਸੀਂ।
ਹਾਂ, ਇਹ 'ਚ ਤਾਂ ਬਹੁਤ ਗੜੋਏ ਆ ਬਈ।
ਜੇ ਹਾਂ, ਇਹਦੇ 'ਚ ਗੜੋਆ ਬਹੁਤ ਜ਼ਿਆਦਾ ਹੈ। ਜੇ ਆਪਾਂ ਕੈਮੀਕਲ ਵਰਤਾਂਗੇ ਤਾਂ ਬਈ ਗੜੋਆ ਖਤਮ ਹੋਣਾ ਹੀ ਆ।
ਹਾਂ ਹਾਂ ਹਾਂ, ਉਹ ਤਾਂ
ਆਪਾਂ ਬਈ ਵੱਟਾਂ ਤੇ ਬਿਜਾਈ ਕਰਤੀ ਹਨਾ, ਤੁਸੀਂ ਦੱਸਿਆ ਵੀ ਬੀਜ ਪੈਂਦਾ ਹੈਗਾ ਨੌ ਕੁਆਂਟਲ, ਉਹ ਨੱਬੇ ਕਿੱਲੋ ਕਨਾਲ ਦਾ ਹਨਾ, ਸੱਤ ਕੁਆਂਟਲ ਇੱਕ ਏਕੜ ਦਾ।
ਹੂੰ ਨੱਬੇ ਕਿੱਲੋ ਕਨਾਲ ਦਾ, ਸੱਤ ਕੁਇੰਟਲ ਹੋ ਗਿਆ ਕਿੱਲੇ ਦਾ। ਹਾਂਜੀ,
ਤੇ ਉਸ ਤੋਂ ਬਾਅਦ ਅੱਗੇ ਦਾ ਕੀ ਪ੍ਰੋਸੈਸ ਹੁੰਦਾ ਜੀ?
ਬੈੱਡ ਬਣਾ ਕੇ ਬਈ ਲਾਤੀ ਆਪਾਂ, ਰੰਬੀ ਨਾਲ ਲਾ ਲਓ ਇਹਨੂੰ, ਮੈਨੂਅਲ ਲਾਉਣੀ ਹੈ ਤਾਂ ਥੋੜਾ ਏਰੀਆ ਸ਼ੁਰੂ ਕਰਨਾ ਤਾਂ ਹਨਾ, ਪਲਾਂਟਰ ਲਿਆ ਕੇ।
ਹਾਂਜੀ।
ਜੇ ਤੁਹਾਨੂੰ ਐਂ ਲੱਗਦਾ ਵੀ ਜ਼ਿਆਦਾ ਹੈਗਾ ਏਰੀਆ, ਕਿੱਲਾ ਦੋ ਕਿੱਲੇ, ਤੁਸੀਂ ਆਲੂ ਵਾਲੀ ਮਸ਼ੀਨ ਨਾਲ ਦੋ ਬੰਦੇ ਬਹਿ ਕੇ ਉਹ ਚ ਪਾਈ ਜਾਓ ਪ੍ਰੋਪਰ ਵੀ, ਹਨਾ।
ਜੀ।
ਬੀਜ ਦੀ ਦੂਰੀ ਤੁਸੀਂ ਰੱਖ ਲਓ ਬਈ ਜੀ, ਮਤਲਬ ਛੇ ਤੋਂ ਅੱਠ ਇੰਚ ਰੱਖ ਲਓ, ਹਨਾ। ਇਹ ਤੋਂ ਜ਼ਿਆਦਾ ਦਸ ਇੰਚ ਤੋਂ ਜ਼ਿਆਦਾ ਨਾ ਰੱਖੋ, ਫਿਰ ਥੋੜ੍ਹੇ ਆਪਾਂ ਨੂੰ ਮਿਲਣਗੇ, ਹਨਾ, ਫਿਰ ਥੱਲੇ ਗੰਢੀ ਤਿਆਰ ਹੋਣੀ ਹੁੰਦੀ ਹੈ, ਉਨੀ ਜਗ੍ਹਾ ਤਾਂ ਚਾਹੀਦੀ ਵੀ ਹੈ।
ਹਾਂਜੀ।
ਲਾਉਣ ਤੋਂ ਬਾਅਦ ਨਾਲ ਦੀ ਨਾਲ ਇਹਨੂੰ ਪਰਾਲੀ ਨਾਲ ਢੱਕ ਦਿਓ, ਪੂਰੀ ਫੁੱਲ ਪਰਾਲੀ ਪਾ ਦਿਓ ਬਈ ਤੁਸੀਂ, ਅੱਧਾ ਅੱਧਾ ਫੁੱਟ ਛੇ ਤੋਂ ਸੱਤ ਇੰਚ ਪਰਾਲੀ ਇਹ 'ਚ ਪਾ ਕੇ ਛੱਡ ਦਿਓ।
ਜੀ।
ਉਸ ਤੋਂ ਬਾਅਦ ਇਹਨੂੰ ਪਾਣੀ ਲਾ ਦਿਓ ਉੱਪਰੋਂ, ਇਹਨੇ ਆਪੇ ਆਪਦੇ ਟਾਈਮ 'ਤੇ ਦਸ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਇਹਨੇ ਨਿਕਲ ਆਉਣਾ ਬਾਹਰ, ਠੀਕ ਹੈ।
ਹਾਂਜੀ। ਜੀ।
ਪਰਾਲੀ ਪਾਉਣ ਦਾ ਕੀ ਫਾਇਦਾ, ਇੱਕ ਤਾਂ ਇਹ ਆ ਵੀ ਇਹ ਆਪਦੀ ਗਿੱਲ ਨਹੀਂ ਗਵਾਉਂਦੀ, ਥੱਲੇ ਪ੍ਰੋਪਰ ਇਹਦੇ ਗਿੱਲ ਰਹਿੰਦੀ ਆ, ਉਹਦੇ ਨਾਲ ਇਹ ਵਧੀਆ ਵੱਧਦੀ ਫੁੱਲਦੀ ਆ।
ਹੂੰ।
ਕਿਉਂਕਿ ਜੇ ਵਾਹਣ ਕਰੜਾ ਹੋ ਜਾਊਗਾ, ਧੁੱਪਾਂ ਪੈਂਦੀਆਂ ਉਦੋਂ ਮਈ ਜੂਨ 'ਚ ਪੂਰੀਆਂ, ਤਾਂ ਇਹ ਸਖਤ ਹੋ ਜਾਊਗਾ, ਇਹਨੇ ਥੱਲੇ ਗੰਢੀ ਨਹੀਂ ਬਣਾਉਣੀ, ਕਿਉਂਕਿ ਆਹ ਦੇਖੋ ਇਹਨੇ ਡਿਵੈਲਪ ਹੋਣਾ, ਇਹਨੂੰ ਥਾਂ ਪੋਲਾ ਚਾਹੀਦਾ ਪ੍ਰੋਪਰ।
ਹੂੰ। ਜੀ। ਹੂੰ।
ਅਤੇ ਦੂਜਾ ਮੋਇਸਚਰ ਰੱਖਦੀ ਆ, ਉਦੋਂ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੀ ਕਮੀ ਆਉਂਦੀ ਹੈ, ਉਹ ਰਹਿੰਦਾ।
ਹਾਂਜੀ।
ਫਿਰ ਤੀਜੀ ਗੱਲ ਇਹਦੇ ਵਿੱਚ ਘਾਹ ਨਹੀਂ ਹੁੰਦਾ ਬਈ, ਵੀ ਤੁਸੀਂ ਦੇਖ ਰਹੇ ਹੋ ਕਿੰਨਾ ਕੁ ਹੈ ਨਹੀਂ ਗਾ, ਨੋਰਮਲ ਕੀ ਕਹਿਣਾ ਕਿਤੇ ਡੱਕਾ ਹੋਵੇ, ਹਨਾ।
ਜੀ। ਹੂੰ, ਬਹੁਤ ਸਾਫ਼ ਖੇਤ ਆ ਜੀ।
ਵੀ ਨਹੀਂ ਕਈ ਵਾਰੀ ਇਹ ਹੁੰਦਾ ਵੀ ਜਿਹੜੇ ਫਾਰਮਰ ਨਹੀਂ ਥੱਲੇ ਪਰਾਲੀ ਪਾਉਂਦੇ ਤਾਂ ਉਹ ਸਾਰਾ ਘਾਹ ਉੱਤੋਂ ਦੀ ਪੈ ਜਾਂਦਾ, ਹਲਦੀ ਪਿੱਛੇ ਹੀ ਰਹਿ ਜਾਂਦੀ ਹੈ।
ਹਾਂਜੀ। ਜੀ।
ਅਤੇ ਇਹ ਵੀ ਆਪਾਂ ਨੂੰ ਦਿਮਾਗ 'ਚੋਂ ਕੰਸੈਪਟ ਕੱਢ ਦੇਣਾ ਚਾਹੀਦਾ ਵੀ ਹਲਦੀ ਛਾਵੇਂ ਹੀ ਹੁੰਦੀ ਆ, ਕਿਉਂਕਿ ਦੇਖੋ ਵੀ ਪਤਾ ਨਹੀਂ ਕਿੰਨੇ ਲੱਖਾਂ ਟਨ ਹਲਦੀ ਜਿਹੜੀ ਰੋਜ਼ ਦੁਨੀਆ 'ਚ ਲੱਗਦੀ ਆ, ਅਤੇ ਆਪਾਂ ਕਿਤੇ ਫਸਲਾਂ ਨੂੰ ਟੈਂਟ ਲੱਗੇ ਦੇਖੇ ਆ, ਹਨਾ।
ਹੂੰ। ਹਾਂਜੀ। ਹਾਂਜੀ। ਹੂੰ।
ਆਹ ਵੇਖੋ ਖੜੀ ਆ, ਆਹ ਇੰਨਾ ਕੁ ਫਰਕ ਆ, ਜਿੱਥੇ ਛਾਂ ਉੱਥੇ ਥੋੜ੍ਹੀ ਬਹੁਤੀ ਵੱਧ ਜਾਂਦੀ ਆ, ਦੋ ਤੋਂ ਤਿੰਨ ਇੰਚ ਹਲਦੀ ਲੰਬੀ ਹੋ ਜਾਂਦੀ ਆ, ਗੰਢੀ ਵੀ ਵਧੀਆ ਬਣਾਉਂਦੀ, ਪਰ ਆਪਾਂ ਇੰਨਾ ਐਫਰਟ ਨਹੀਂ ਕਰ ਸਕਦੇ।
ਜੀ।
ਜਿੱਥੇ ਮਰਜ਼ੀ ਲਾ ਲਓ ਇਹਨੂੰ, ਪ੍ਰੋਪਰ ਪਰਾਲੀ, ਰੂੜੀ, ਇਹ ਚੀਜ਼ਾਂ ਪਾ ਕੇ ਉਹ ਤੋਂ ਬਾਅਦ ਨੋਰਮਲ ਖੁਰਾਕ ਦਿੰਦੇ ਰਹੋ।
ਹੂੰ।
ਇਹਦਾ ਜਿਹੜਾ ਉਹ ਤੋਂ ਬਾਅਦ ਵਾਢੀ ਦਾ ਟਾਈਮ ਆ ਉਹ ਜਨਵਰੀ ਦਾ ਦੂਜਾ ਹਫ਼ਤਾ ਸਹੀ ਹੈ।
ਜੀ।
ਬਾਕੀ ਇਹ ਆ ਵੀ ਜਿਵੇਂ ਹੁਣ ਇਹਦਾ ਦੇਖੋ ਤੁਸੀਂ ਪੀਲੀ ਪੈਣ ਲੱਗ ਗਈ ਹੋਊਗੀ, ਆ ਪੱਤੇ ਮੱਚਣ ਲੱਗ ਗਏ ਨਾ, ਇਹ ਕੀ ਆ ਹੁਣ ਇਹ ਸਾਰੇ ਪੱਤਿਆਂ ਨੂੰ ਖਾਣ ਲੱਗ ਗਈ, ਹੁਣ ਥੱਲੇ ਗੰਢੀ ਬਣੂਗੀ ਬਾਈ।
ਹਾਂਜੀ, ਉੱਪਰੋਂ ਨੋਕਾਂ ਸੁੱਕਣ ਲੱਗ ਗਈਆਂ ਪੱਤਿਆਂ ਦੀਆਂ ਉਹਦੇ। ਅੱਛਾ ਬਈ।
ਆਹਾ ਹੁਣ ਇਹ ਇਹ ਖਤਮ ਹੋਣ ਜਾ ਰਹੀ ਹੈ ਉੱਪਰੋਂ, ਇਹ ਸਾਰਾ ਕੁਛ ਆਹ ਇਹਦੇ ਪਾਈਪ ਹੈ ਜਿਹੜੀ ਇਹਦੀ, ਇਹਦੇ ਨਾਲ ਥੱਲੇ ਇਹਦੇ 'ਚ ਜਾਣਾ, ਹਨਾ।
ਹਾਂਜੀ। ਜੀ।
ਇਹਨਾਂ ਨੇ ਫਿਰ ਹੋਰ ਹਾਲੇ ਡਿਵੈਲਪ ਹੋਣਾ। ਆਪਾਂ ਥੋੜ੍ਹੀ ਜਿਹੀ ਕੱਚੀ ਪੱਟ ਲਈ, ਕੱਚੀ ਆਪਾਂ ਅਚਾਰ ਜਾਂ ਸਿੱਧੀ ਖਾਣ ਨੂੰ ਜਾਂ ਦੁੱਧ 'ਚ ਪੀਣ ਨੂੰ ਬਹੁਤ ਗੁਣਕਾਰੀ ਹੈ ਇਹ।
ਹਾਂਜੀ ਹਾਂਜੀ। ਹਾਂਜੀ।
ਅਤੇ ਉਹ ਜਦੋਂ ਜਮਾਂ ਐਂ ਲੱਗਿਆ ਵੀ ਹੁਣ ਵਿਛ ਗਈ ਥੱਲੇ, ਉਸ ਤੋਂ ਬਾਅਦ ਇਹਨੂੰ ਤੁਸੀਂ ਹਾਰਵੈਸਟ ਕਰ ਸਕਦੇ ਹੋ।
ਹੂੰ।
ਜੇ ਤਾਂ ਜ਼ਿਆਦਾ ਏਰੀਆ ਬੈੱਡ ਪਾਏ ਹੋਏ ਆ, ਤੁਹਾਨੂੰ ਸਹੂਲਤ ਰਹੂਗੀ ਵੀ ਤੁਸੀਂ ਆਲੂ ਵਾਲੇ ਰੰਦੇ ਨਾਲ ਵੀ ਇਹਨੂੰ ਪੱਟ ਸਕਦੇ ਹੋ, ਅਤੇ ਨਹੀਂ ਤਾਂ ਕਹੀਆਂ ਨਾਲ ਜੇ ਕਨਾਲ ਦੋ ਕਨਾਲ ਤੱਕ ਕੋਈ ਦਿੱਕਤ ਨਹੀਂ ਆਉਂਦੀ।
ਜੀ।
ਠੀਕ ਹੈ, ਨਾਰਮਲ ਲੇਬਰ ਕੋਸਟ ਤਾਂ ਪੈਂਦੀ ਹੈ, ਪਰ ਉਹ ਇਹਦੇ ਭਾਅ ਵੀ ਵਧੀਆ ਮਿਲ ਜਾਂਦੇ ਆ।
ਹੂੰ।
ਇਹਦਾ ਸੌ ਇੱਕ ਸੌ ਵੀਹ ਰੁਪਏ।
ਜਿਵੇਂ ਤੁਹਾਡੀ ਗੱਲ ਵੀ ਵਿਚਕਾਰ ਆ ਬਈ, ਅੱਜ ਕੱਲ੍ਹ ਆ ਜਿਵੇਂ ਹਲਦੀ ਦੇ ਕੱਚੀ ਦੇ ਰੇਟ ਬਹੁਤ ਆ ਹਨਾ, ਜੇ ਜ਼ਿਮੀਂਦਾਰ ਨੇ ਕੱਚੀ ਪਟਾਈ 'ਚ ਵੀ ਵੇਚਣੀ ਹੈਗੀ ਫਿਰ ਵੀ ਵਧੀਆ ਆਮਦਨ ਦੇਈ ਜਾਂਦੀ ਹੈ।
ਹੂੰ ਜੇ ਅੱਜ ਦੇ ਰੇਟ ਦੇਖੀਏ ਤਾਂ ਬਈ ਬਹੁਤ ਜ਼ਿਆਦਾ ਆਮਦਨ ਦੇ ਜਾਂਦੀ, ਵਧੀਆ ਵਾਲੀ ਕਿਹੜੀ ਗੱਲ ਆ।
ਹੂੰ।
ਸੌ ਕੁਇੰਟਲ ਝਾੜ ਹੈ। ਆਪਾਂ ਹੁਣ ਮੰਡੀਆਂ ਦੇ ਭਾਅ ਦੇਖ ਕੇ ਆਏ ਆ, ਲਗਭਗ ਸੌ ਤੋਂ ਉੱਤੇ ਵਿਕੀ ਜਾਂਦੀ ਹੈ, ਇੱਕ ਸੌ ਵੀਹ ਰੁਪਏ ਵਿਕਦੀ ਹੈ ਹਨਾ।
ਹਾਂਜੀ। ਜੀ। ਹੂੰ।
ਇੱਕ ਸੌ ਵੀਹ ਨਾਲ ਜੇ ਸੌ ਕੁਇੰਟਲ ਆਪਣਾ ਝਾੜ ਵੀ ਪੂਰਾ ਕਰ ਜਾਂਦੀ ਹੈ ਤੇ ਭਾਅ ਵੀ ਇਹ ਮਿਲ ਜਾਂਦਾ, ਬਾਰਾਂ ਲੱਖ ਰੁਪਏ ਦੀ ਫਸਲ ਹੈ ਇਹ ਹਨਾ।
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ
ਘੱਟੋ ਘੱਟ ਜੇ ਆਪਾਂ ਬੋਲੀ ਤੇ ਹੀ ਵੇਚ ਕੇ ਸੱਠ ਸੱਤਰ ਦਾ ਘੱਟੋ ਘੱਟ ਰੇਟ ਹੈਗਾ ਅੱਜ ਦਾ।
ਨਹੀਂ ਇੰਨੀ ਮੰਦੀ ਨਹੀਂ ਬਈ ਹੋਈ ਹੁਣ ਪਿਛਲੇ ਕਈ ਸਾਲਾਂ ਤੋਂ, ਪਹਿਲਾਂ ਵਿੱਚ ਰਹੀ ਹੈ ਤੀਹ ਚਾਲੀ ਵੀ ਰਹੀ ਹੈ, ਪਰ ਪਿਛਲੇ ਸਾਲ ਦਾ ਰੇਟ ਵੀ ਵਧੀਆ ਸੀ ਤੇ ਐਤਕੀ ਵੀ ਸੌ ਪਲੱਸ ਹੈਗਾ ਰੇਟ।
ਹਾਂ। ਹੂੰ। ਹਾਂ, ਇਹ ਵੀ ਇੱਕ ਢੰਗ ਹੈਗਾ ਹਲਦੀ ਵੇਚਣ ਦਾ ਅਲੱਗ ਹਨਾ, ਜਿਹਦੇ ਤੇ ਘੱਟ ਸੋਚਦੇ ਆਪਣੇ ਪੰਜਾਬ ਦੇ ਕਿਸਾਨ।
ਹਾਂਜੀ
ਆਪਣਾ ਜ਼ਿਆਦਾ ਇਹੀ ਹੁੰਦਾ ਵੀ ਆਪਾਂ ਪਾਊਡਰ ਬਣਾ ਕੇ ਸੇਲ ਕਰਾਂਗੇ।
ਹਾਂ
ਜੇ ਕੱਚੀ ਪਟਾਈ ਤੇ ਬੀਜ 'ਚ ਵੇਚਣੀ ਹੋਵੇ ਤਾਂ ਵੀ ਵਧੀਆ ਆਮਦਨ ਹੈਗੀ ਇਹਦੇ 'ਚ ਹਨਾ।
ਬਿਲਕੁਲ ਬਈ, ਐਂ ਆ ਵੀ ਥੋੜ੍ਹੀ ਥੋੜ੍ਹੀ ਹੁਣ ਦੇਖੋ ਮੇਰੇ ਕੋਲੇ ਆਹ ਹਲਦੀ ਹੈ, ਜੇ ਆਪਾਂ ਇਹਨੂੰ ਇੱਥੇ ਵੇਚਣਾ ਲੋਕੈਲਿਟੀ 'ਚ ਆਪਦੇ 'ਚ, ਤਾਂ ਇਹ ਇੱਕ ਬਲਾਕ ਦੀ ਵੀ ਨਹੀਂ ਪੂਰੀ, ਇੱਕ ਦੋ ਪਿੰਡਾਂ ਦੀ ਹੈ ਇਹ।
ਹੂੰ। ਹਾਂਜੀ।
ਅਠਾਰਾਂ ਉੱਨੀ ਕੁਇੰਟਲ ਹਲਦੀ ਪੰਜ ਸੱਤ ਪਿੰਡਾਂ 'ਚ ਵਿਕ ਸਕਦੀ ਹੈ।
ਜੀ।
ਹੋਰ ਫਾਰਮਰ ਲਾਉਣ ਦੋ ਕਨਾਲ, ਕਿਸੇ ਕਨਾਲ ਕਨਾਲ ਲਾਉਣੇ, ਕਨਾਲ ਹਲਦੀ ਪਿੰਡ 'ਚ ਵਿਕਦੀ ਹੈ।
ਜੀ।
ਸੌਖਾ ਹਿਸਾਬ ਆ ਵੀ ਉਹਨੂੰ ਤੁਸੀਂ ਦੋ ਤਿੰਨ ਫੋਮ 'ਚ ਤਿਆਰ ਕਰ ਲਓ, ਦੋ ਤਿੰਨ ਨਹੀਂ ਕਰਨੀ ਕੱਚੀ ਸੀਡ ਵੇਚ ਲਓ।
ਹੂੰ। ਜੀ।
ਕੱਚੀ ਹਲਦੀ ਬਹੁਤ ਵਧੀਆ ਵਿਕ ਜਾਂਦੀ ਹੈ, ਲੋਕ ਲੈ ਜਾਂਦੇ ਆ, ਬੱਚਿਆਂ ਨੂੰ ਗਾਂਹ ਸਿਆਲ 'ਚ ਕੰਮ ਆਉਂਦੀ ਹੈ ਹਨਾ। ਉਹ ਤੋਂ ਬਾਅਦ ਇਹਦਾ ਤੁਸੀਂ ਪ੍ਰੋਸੈਸਿੰਗ ਕਰ ਸਕਦੇ ਹੋ। ਪ੍ਰੋਸੈਸਿੰਗ ਕੋਈ ਔਖੀ ਨਹੀਂ ਗੀ ਪ੍ਰੋਸੈਸਿੰਗ, ਜਿੰਨੇ ਕੁ ਫਾਰਮਰ ਸਾਡੇ ਨਾਲ ਜੁੜੇ ਆ ਅਸੀਂ ਉਹਨਾਂ ਨੂੰ ਸਿਖਾਉਣੇ ਆ ਪ੍ਰੋਪਰ ਵੀ ਕੀ ਹੈ ਸਸਤਾ ਸੌਦਾ ਕਿਵੇਂ ਹੋ ਸਕਦਾ ਪ੍ਰੋਸੈਸਿੰਗ 'ਚ।
ਜੀ। ਹਾਂਜੀ। ਜੀ।
ਹੁਣ ਲੋੜ ਨਹੀਂ ਆਪਾਂ ਨੂੰ ਵੱਡੇ ਵੱਡੇ ਬੋਇਲਰ ਲਾਉਣ ਦੀ, ਉਹ ਤਿੰਨ ਚਾਰ ਲੱਖ ਰੁਪਏ ਦਾ, ਉਹਦਾ ਆਪਾਂ ਡਰੰਮ ਨਾਲ ਬਣਾ ਸਕਦੇ ਹਾਂ।
ਹੂੰ।
ਡਰੰਮ ਵਿਧੀ ਨਾਲ ਦੋ ਡਰੰਮ ਲੈ ਲਓ, ਇੱਕ 'ਚੋਂ ਨੋਜ਼ਲ ਲਾ ਕੇ ਉੱਤੋਂ ਭਾਫ ਦੂਜੇ 'ਚ ਜਾਂਦੀ ਹੈ, ਦੂਜਾ ਪੂਰਾ ਉਹ ਜਿਹੜਾ ਭਰਿਆ ਹੋਵੇ ਹਲਦੀ ਦਾ ਉਹ 'ਚੋਂ ਇੱਕਦਮ ਜਦੋਂ ਥੱਲੋਂ ਨਿਕਲਦੀ ਹੈ ਭਾਫ ਹਨਾ।
ਹੂੰ।
ਇਹ ਪ੍ਰਕਿਰਿਆ ਹੈਗੀ ਹੈ। ਫਿਰ ਹਲਦੀ ਨੂੰ ਜਿਹੜਾ ਪੋਲਿਸ਼ ਕਰਨਾ ਕਹਿੰਦੇ, ਪੋਲਿਸ਼ ਕਰਨਾ ਇਹ ਨਹੀਂ ਹੁੰਦਾ ਵੀ ਇਹਦੇ 'ਤੇ ਕੁਛ ਚੜਾਇਆ ਜਾਂਦਾ, ਪੋਲਿਸ਼ ਨੂੰ ਸਾਫ਼ ਕਰਨੇ ਨੂੰ ਪੋਲਿਸ਼ ਕਰਨਾ ਵਿਧੀ ਕਹਿੰਦੇ ਆ।
ਹਾਂਜੀ। ਜੀ।
ਉਹ ਟਰੈਕਟਰ 'ਤੇ ਪੀਟੀਓ 'ਤੇ ਤੁਸੀਂ ਪਿੱਛੇ ਸਕੰਜਾ ਬਣਾ ਸਕਦੇ ਹੋ, ਉਹ 'ਚ ਹਲਦੀ ਭਰ ਦਿਓ, ਪੀਟੀਓ ਚਲਾ ਦਿਓ, ਐਂ ਗੇੜੇ ਖਾਊਗਾ, ਸਾਰਾ ਰੇਤਾ ਨਿਕਲ ਜੂਗਾ, ਪੂਰਾ ਛਿਲਕਾ ਉਤਰ ਜੂ, ਪੂਰਾ ਸਾਫ਼ ਹੋ ਜੂਗਾ।
ਹੂੰ।
ਇਹ 'ਚ ਕੋਈ ਰੰਗ ਕੈਮੀਕਲ ਕੁਛ ਪਾਉਂਦੇ, ਉਹਦਾ ਕਲਰ ਬਹੁਤ ਪਿਆਰਾ ਆਉਂਦਾ ਹਲਦੀ ਦਾ।
ਜੀ।
ਹਲਦੀ ਦਾ ਕਲਰ ਖੱਟਾ ਸੰਤਰੀ ਨਹੀਂ, ਹਲਦੀ ਦਾ ਹਲਦੀ ਕਲਰ ਹੀ ਕਿਹਾ ਜਾਂਦਾ ਇਹਨੂੰ ਸਪੈਸ਼ਲ ਹੈ ਨਾ।
ਹਾਂਜੀ ਹਾਂਜੀ।
ਇਹਦਾ ਆਪਦਾ ਰੰਗ ਹੈ, ਇਹਦੇ ਆਪਦੇ ਸੁਭਾਅ ਮੁਤਾਬਕ ਆ। ਤੁਸੀਂ ਆਹ ਦੇਖੋ ਕਿੰਨੀ ਸੋਹਣੀ ਹੈ।
ਹਾਂਜੀ।
ਆ ਜੇ ਆਪਾਂ ਇਹਨੂੰ ਐਂ ਛਿੱਲਦੇ ਹਾਂ ਹਨਾ, ਆ ਪਿੱਛੋਂ ਕਲਰ ਦੇਖੋ ਕਿੰਨਾ ਪਿਆਰਾ ਹਨਾ।
ਆਹ ਦੇਖੋ।
ਮਤਲਬ ਇਹ ਨਿਰੇ ਗੁਣ ਹੈ ਇਹ, ਤੇ ਗੁਣ ਵੀ ਆ ਤੇ ਹੈ ਵੀ ਗੋਲਡ ਹੈ ਇਹ।
ਹੂੰ। ਇੱਕ ਆਪਣੇ ਬਈ ਲੋਕਾਂ ਨੂੰ ਆਹ ਭੁਲੇਖਾ ਹੈਗਾ ਵੀ ਜਿਹੜੀ ਆਪਾਂ ਦਵਾਈ ਦੇ ਤੌਰ ਤੇ ਹਲਦੀ ਵਰਤਣੀ ਹੈ ਵੀ ਅੰਬ ਹਲਦੀ ਉਹ ਚੰਗੀ ਹੁੰਦੀ ਹੈ। ਇਹਦੇ 'ਚ ਦੱਸੋ ਕਿੰਨੇ ਕੁ ਗੁਣ ਹੁੰਦੇ ਆ ਦੇਸੀ ਹਲਦੀ 'ਚ?
ਇਹ ਇਹ ਆਪਣੀ ਰਸੋਈ 'ਚ ਰੋਜ਼ ਖਾਣ ਵਾਲੀ ਚੀਜ਼ ਆ।
ਹਾਂਜੀ।
ਰੋਜ਼ ਇੱਕ ਨਾਰਮਲ ਜਿਵੇਂ ਰਸੋਈ ਘਰ ਦਾ ਡਾਕਟਰ ਸੀ, ਡਾਕਟਰ ਫੇਲ ਕਿਉਂ ਹੋ ਗਿਆ?
ਹੂੰ।
ਰਸੋਈ 'ਚ ਬਾਹਰੋਂ ਆ ਗਏ, ਹਮਲਾ ਹੋ ਗਿਆ ਰਸੋਈ 'ਤੇ, ਵੀ ਚੀਜ਼ਾਂ ਗਲਤ ਮਿਲਣ ਲੱਗ ਗਈਆਂ ਉੱਥੇ ਹਨਾ।
ਹੂੰ। ਹਾਂਜੀ। ਜੀ।
ਹੁਣ ਢਿੱਡ ਦੁਖਦਾ ਸੀ, ਪਹਿਲਾਂ ਅਜਵਾਇਣ ਦੀ ਚੁੰਡੀ ਦੇ ਦਿੰਦੇ ਸੀ।
ਹੂੰ।
ਅੰਬ ਹਲਦੀ ਬਿਮਾਰੀ 'ਚ ਦਿੱਤੀ ਜਾਂਦੀ ਹੈ, ਉਹਦੀ ਤਸੀਰ ਗਰਮ ਹੁੰਦੀ ਹੈ, ਉਹਨੂੰ ਹਰ ਕੋਈ ਹਰ ਰੋਜ਼ ਨਹੀਂ ਲੈ ਸਕਦਾ।
ਜੀ।
ਇਹਨੂੰ ਆਪਾਂ ਆਪਦੀ ਡਾਈਟ 'ਚ ਲੈਣਾ, ਇਹ ਹਰ ਰੋਜ਼ ਆਪਣੀਆਂ ਸਬਜ਼ੀਆਂ ਰਾਹੀਂ ਆਪਣੇ ਅੰਦਰ ਜਾਣੀ ਹੈ।
ਹਾਂਜੀ।
ਇਹ ਤਾਂ ਉਹਦੇ ਨਾਲੋਂ ਬਹੁਤ ਗੁਣਕਾਰੀ ਆ, ਮਤਲਬ ਉਹ ਇੱਕ ਸਪੈਸ਼ਲ ਹੈ, ਉਹ ਇੱਕ ਮੈਡੀਸਨ ਅਲੱਗ ਹੋ ਗਈ ਉਹ।
ਜੀ। ਮੈਡੀਸਨ। ਹੂੰ।
ਇਹ ਆਪਣੀ ਰੂਟੀਨ ਖੁਰਾਕ ਹੈ ਇਹ।
ਜੀ।
ਹਾਂਜੀ ਬਾਈ।
ਬਾਕੀ ਬਈ ਹੁਣ ਗੱਲ ਆਪਾਂ ਪਟਾਈ ਦੀ ਕਰੀਏ ਹਨਾ, ਤੁਸੀਂ ਦੱਸਿਆ ਵੀ ਜਨਵਰੀ 'ਚ ਪਟਾਈ ਹੁੰਦੀ ਆ, ਪਟਾਈ ਦੇ ਕਿਹੜੇ ਕਿਹੜੇ ਢੰਗ ਵੀ ਦੱਸਤਾ ਤੁਸੀਂ।
ਹੂੰ
ਉਸ ਤੋਂ ਬਾਅਦ ਆਪਾਂ ਇਹਨੂੰ ਸਟੋਰੇਜ ਕਰਨਾ ਹੈਗਾ, ਜੇ ਸੀਡ ਲਈ ਰੱਖਣੀ ਹੈ ਹਲਦੀ ਕਿਸਾਨ ਨੇ, ਉਹ ਕਿਵੇਂ ਪਟਾਈ ਕਰੇ, ਤੇ ਜਿਵੇਂ ਤੁਸੀਂ ਬੋਇਲਿੰਗ ਦਾ ਵੀ ਦੱਸਤਾ ਹੈਗਾ ਹਨਾ, ਮਾਰਕੀਟਿੰਗ ਕਿਵੇਂ ਕਰ ਸਕਦਾ ਕਿਸਾਨ ਪਿਸਾਈ ਕਰਕੇ?
ਹੂੰ ਹੂੰ ਬਾਈ ਜੀ ਸੌਖਾ ਕੰਮ ਹੈ, ਇਹਨੂੰ ਉਬਾਲ ਲੇ ਹਨਾ। ਇਹਦੇ ਚੋਂ ਜਿਹੜਾ ਝਾੜ ਹੁੰਦਾ ਸੌ ਕੁਇੰਟਲ ਝਾੜ ਇਹਦਾ ਕੱਚੀ ਹਲਦੀ ਦਾ ਗਿਣਿਆ ਜਾਂਦਾ ਹੈਗਾ, ਨਾ ਕਿ ਪ੍ਰੋਸੈਸਿੰਗ ਦਾ।
ਹੂੰ
ਪ੍ਰੋਸੈਸਿੰਗ ਤੇ ਕਾਫੀ ਮਿਹਨਤ ਵਾਲਾ ਕੰਮ ਹੈ। ਇਹਨੂੰ ਪਹਿਲੀ ਗੱਲ ਤਾਂ ਮਿਹਨਤ ਵਾਲਾ ਕਿਸਾਨ ਹੀ ਲਾਵੇ।
ਜੀ।
ਇਹਨੂੰ ਪ੍ਰੋਸੈਸ ਕਰਕੇ ਅਠਾਰਾਂ ਉੱਨੀ ਕੁਇੰਟਲ ਵੀਹ ਕੁਇੰਟਲ ਤੱਕ ਕਿੱਲੇ ਚੋਂ ਪੱਲੋ ਆਪਾਂ ਨੂੰ ਜਿਹੜੀ ਪੱਲੇ ਪੈਂਦੀ ਹੈ।
ਹਾਂਜੀ।
ਪ੍ਰੋਸੈਸਿੰਗ ਕੀਤੀ ਹਲਦੀ ਦੇ ਅੱਡੋ ਅੱਡੀ ਰੇਟ ਹੈ ਹਨਾ, ਹਰੇਕ ਜਿਹੜੇ ਫਾਰਮਰ ਕੰਮ ਕਰਦੇ ਆ ਉਹਨਾਂ ਦੇ ਅਲੱਗ ਹੈ, ਕੰਪਨੀਆਂ ਦੇ ਅਲੱਗ ਹੈ।
ਜੀ।
ਪਰ ਉਹ ਐਂ ਹੈ ਵੀ ਇਹ ਤਿੰਨ ਸੌ ਰੁਪਏ ਤੋਂ ਸਾਢੇ ਤਿੰਨ ਸੌ ਰੁਪਏ ਦਾ ਰੇਟ ਜਿਹੜਾ ਵਧੀਆ ਰੇਟ ਮੰਨਿਆ ਜਾਂਦਾ।
ਹਾਂਜੀ।
ਤੇ ਜੇ ਇੰਨੇ ਰੁਪਏ 'ਚ ਆਪਾਂ ਨੂੰ ਸ਼ੁੱਧ ਚੀਜ਼ ਮਿਲਦੀ ਵੀ ਹੈ ਜਿਹੜੇ ਖਾਣ ਵਾਲੇ ਵਰਤਣ ਵਾਲੇ ਆ, ਤਾਂ ਉਹਨਾਂ ਨੂੰ ਵੀ ਉਹ ਇੰਨਾ ਕੁ ਮੁੱਲ ਭਰਨਾ ਚਾਹੀਦਾ ਵੀ ਫਾਰਮਰ ਵੀ ਜੇ ਹੁਣ ਮੈਂ ਕਿੱਲਾ ਲਾਈ ਬੈਠਾ, ਢਾਈ ਕਿੱਲੇ ਸਾਰੀ ਜ਼ਮੀਨ ਹੈ, ਤਾਂ ਮੈਂ ਵੀ ਸੌਖੀ ਜਵਾਕਾਂ ਦੀ ਫੀਸ ਜਾਂ ਹੋਰ ਫਾਰਮਰ ਵੀ ਇਹ ਚੀਜ਼ਾਂ ਸੌਖੀਆਂ ਕਰ ਸਕਣ ਹਨਾ।
ਹੂੰ ਹਾਂਜੀ।
ਤੇ ਇੰਨਾ ਕੁ ਇਹਦਾ ਰੇਟ ਬਾਈ ਜੀ ਆਰਾਮ ਨਾਲ ਮਿਲ ਜਾਂਦਾ ਵੀ।
ਜੀ।
ਪਰ ਇਹ ਸ਼ਰਤ ਹੈ ਵੀ ਖੇਤੀ ਲਈ ਇੱਕੋ ਹੀ ਸ਼ਰਤ ਮੈਂ ਕਹਿਣਾ ਹੁੰਦਾ, ਖੇਤੀ ਲਈ ਤੁਹਾਡੀ ਸ਼ਰਤ ਹੋਣੀ ਚਾਹੀਦੀ ਹੈ ਇਮਾਨਦਾਰੀ।
ਹੂੰ ਜੀ।
ਜਿੱਦਾਂ ਆਪਾਂ ਉਹ ਭੁਲਾਤੀ ਫਿਰ ਆਪਣੇ 'ਚ ਤੇ ਉਹਨਾਂ 'ਚ ਫਰਕ ਨਹੀਂ ਰਹਿਣਾ। ਆਪਾਂ ਇਹ ਫਰਕ ਸਦਾ ਬਣਾ ਕੇ ਰੱਖਣਾ, ਥੋੜ੍ਹਾ ਖਾ ਲਾਂਗੇ ਪਰ ਆਪਦਾ ਇਮਾਨਦਾਰੀ ਦਾ ਤੇ ਵਧੀਆ ਕਰਕੇ ਹੀ ਖਾਣਾ।
ਹੂੰ ਜੀ ਬਾਈ।
ਹਾਂਜੀ ਬਾਈ।
ਇੱਕ ਬਾਈ ਲਾਸਟ ਸਵਾਲ ਆ, ਜਿਹੜਾ ਬਿਜਾਈ ਲਈ ਆਪਾਂ ਬੀਜ ਲੈਣਾ ਹੈਗਾ ਹਨਾ, ਬੀਜ ਦੇ ਲਈ ਕਿਹੜੀ ਹਲਦੀ ਵਧੀਆ ਹੁੰਦੀ ਆ, ਜਿਹੜੀ ਲੰਬੀ ਵਾਲੀ ਜਾਂ ਇੱਕ ਆਪਣੇ ਪੁਰਾਣੀ ਵੀ ਰਹਿ ਜਾਂਦਾ ਬੀਜ ਹਨਾ, ਜਿਵੇਂ ਮਦਰ ਮਦਰ ਰੂਟਸ ਕਹਿ ਦਿੰਦੇ ਆ ਜਿਹਨੂੰ?
ਹਾਂਜੀ। ਮਦਰ ਰੂਟਸ ਹਨਾ। ਨਹੀਂ, ਇਹਨੂੰ ਨਵੀਂ ਲਾਉਂਗੇ ਬਾਈ ਉਹ ਵੀ ਬਹੁਤ ਵਧੀਆ ਹੁੰਦੀ ਹੈ ਹਨਾ।
ਹਾਂਜੀ।
ਆਪਾਂ ਨੂੰ ਜਿਹੜੀਆਂ ਊਂ ਛਟਾਈ ਕਰਕੇ ਮਿਲਦੀਆਂ ਤਾਂ ਆਮ ਫਿੰਗਰਾਂ ਮਿਲਦੀਆਂ ਹੁੰਦੀਆਂ ਹਨਾ, ਪਰ ਇਹਨੂੰ ਬਾਹਲਾ ਤੋੜ ਕੇ ਨਹੀਂ ਲਾਉਣਾ ਚਾਹੀਦਾ, ਜਿਵੇਂ ਇਹਦੇ ਨਿੱਕੇ ਨਿੱਕੇ ਟੋਟੇ ਕਰ ਲਏ, ਕਿਉਂਕਿ ਜਦੋਂ ਇਹਨੂੰ ਆਪਾਂ ਐ ਪੂਰੀ ਲਾਤੀ, ਜਿਵੇਂ ਆਹ ਗੰਢ ਹੈ ਇਹਨੂੰ ਪੂਰੀ ਲਾ ਦਿਓ, ਐ ਲਾਉਂਗੇ, ਇਹਦੇ ਕਿੰਨੀਆਂ ਅੱਖਾਂ ਨੇ, ਇੱਕ ਆਹ ਸੀ, ਆਹ ਦੇਖੋ ਕਿੰਨੀਆਂ ਹਨਾ, ਓਨੀ ਇਹ ਜ਼ਿਆਦਾ ਗਰੋਥ ਕਰੂਗੀ ਜਿੰਨਾ।
ਹਾਂਜੀ ਹਾਂਜੀ। ਜੀ। ਹਾਂਜੀ। ਜੀ। ਸਾਰੀ ਜਗ੍ਹਾ ਤੋਂ ਫੁੱਟਣਾ ਇਹਨੇ।
ਹਾਂ, ਸਾਰੀ ਜਗ੍ਹਾ ਤੋਂ ਫੁੱਟਣਾ ਵੀ।
ਹਾਂਜੀ।
ਕਈ ਵਾਰੀ ਕੀ ਹੁੰਦਾ, ਅਗਲਾ ਨਿੱਕੇ ਨਿੱਕੇ ਟੋਟੇ ਲਾ ਦਿੰਦਾ, ਉਹ ਫਿਰ ਇੱਕ ਇੱਕ ਪਾਈਪ ਜੀ ਕੱਢੂ ਤਾਂ ਉਹਨੂੰ, ਜਿੰਨਾ ਉੱਪਰ ਬੂਟਾ ਬਣੂਗਾ ਉਹਨੂੰ ਖਾ ਕੇ ਥੱਲੇ ਹਲਦੀ ਬਣਨੀ ਹੈ।
ਹਾਂਜੀ। ਜੀ। ਹੂੰ
ਪਹਿਲਾਂ ਉੱਪਰ ਬਣੂਗਾ, ਥੱਲੇ ਕੁਝ ਨਹੀਂ ਬਣਦਾ, ਨਾਰਮਲ ਰਹਿੰਦਾ। ਆਹ ਥੋੜ੍ਹੀਆਂ ਥੋੜ੍ਹੀਆਂ ਜੜ੍ਹਾਂ ਹੁੰਦੀਆਂ, ਉਸ ਤੋਂ ਬਾਅਦ ਇਹ ਐਂ ਬਣ ਜਾਂਦਾ।
ਜੀ।
ਅੱਛਾ, ਇਹਦਾ ਝਾੜ ਜਿਹੜਾ ਜਿਵੇਂ ਸੌ ਕੁਇੰਟਲ ਝਾੜ ਮੈਂ ਕਹਿ ਤਾ ਤੁਹਾਨੂੰ ਹਨਾ, ਸੱਤਰ ਅੱਸੀ ਵੀ ਰਹਿ ਸਕਦਾ, ਕਿਸੇ ਦੀ ਸੰਭਾਈ ਤੇ ਡਿਪੈਂਡ ਹੁੰਦਾ, ਤੇ ਇੱਕ ਸੌ ਵੀਹ ਕੁਇੰਟਲ ਤੱਕ ਵੀ ਹੋ ਜਾਂਦਾ।
ਹੂੰ ਹਾਂਜੀ। ਜੀ।
ਇਸ ਸਾਲ ਹੁਣ ਮੰਨ ਲਓ ਆਹ ਹਲਦੀ ਖੜੀ ਹੈ, ਜੇ ਆਪਾਂ ਇਹਦਾ ਸੌ ਕੁਇੰਟਲ ਝਾੜ, ਜੇ ਆਪਾਂ ਇਹਨੂੰ ਨਹੀਂ ਪੱਟਦੇ, ਹੁਣ ਕੁਛ ਨਹੀਂ ਕਰਦੇ, ਇਹਨੂੰ ਵਾਹਣ ਨੂੰ ਐਂ ਛੱਡ ਦਈਏ, ਤੇ ਜਦੋਂ ਇਹ ਜਮਾਂ ਸੁੱਕ ਕੇ ਵੀ ਪਰਾਲੀ ਫੇਰ ਪਾ ਦਈਏ, ਅਗਲੇ ਸਾਲ ਇਹ ਤਿੰਨ ਸੌ ਕੁਇੰਟਲ ਹੋਊਗੀ।
ਹੂੰ ਅੱਛਾ। ਹਾਂਜੀ। ਅੱਛਾ, ਉਵੇਂ ਉਹਨੇ ਫੋਟ ਕਰ ਜਾਣੀ।
ਆਪਾਂ ਜਦੋਂ ਬੀਜਾਂਗੇ, ਇੰਨੀ ਬੀਜਾਂਗੇ ਨਾ, ਇਹ ਬੀ ਕਿੰਨਾ ਪਿਆ ਥੱਲੇ, ਇੰਨਾ ਵੀ ਪਿਆ,
ਹਾਂਜੀ। ਹਾਂ, ਐ ਪੂਰੀ ਦੋ ਦੋ ਕਿੱਲੋ ਐ ਰਹਿ ਜੂਗੀ ਬੂਟੇ ਥੱਲੇ।
ਇਹ ਤਾਂ ਪਾਥੀਆਂ ਵਰਗੀ ਥੱਲੇ ਬਣ ਜੂਗੀ ਬਈ।
ਹਾਂ।
ਇਹੋ ਜਿਹਾ ਵੀ ਫਾਰਮਰ ਮੈਂ ਜਾਣਦਾ ਇੱਕ ਮੱਧ ਪ੍ਰਦੇਸ਼ ਦਾ, ਜਿਹਨੇ ਚਾਰ ਸਾਲ ਤੱਕ ਰੱਖੀ, ਉਹਨੇ ਟਰਾਇਲ ਕੀਤੇ, ਤਿੰਨ ਸਾਲ ਬਾਅਦ ਕਿੰਨਾ ਝਾੜ, ਚਾਰ ਸਾਲ ਉੱਥੇ ਪੁੱਤ ਥੱਲੇ ਸਾਰਾ ਹੀ ਹਲਦੀ ਨਾਲ ਭਰ ਜਾਂਦਾ।
ਹੂੰ ਹੂੰ।
ਮਤਲਬ ਇੰਨੀ ਜ਼ਿਆਦਾ ਹੁੰਦੀ ਹੈ। ਕਈ ਵਾਰੀ ਪਿਛਲੇ ਪਿਛਲੇ ਸਾਲ ਦੀਆਂ ਗੰਢੀਆਂ ਰਹਿ ਜਾਂਦੀਆਂ, ਉਹ ਉਹਦੇ ਥੱਲੋਂ ਫਿਰ ਇੰਨੀ ਇੰਨੀ ਨਿਕਲਦੀ ਹੈ ਬਈ ਇਹ।
ਹੂੰ ਜੀ ਬਈ ਇੱਕ ਸ਼ਹਿਰੀ ਲੋਕ ਆ ਜਿਹੜੇ ਪੜ੍ਹੇ ਲਿਖੇ ਜਾਂ ਜਿਹੜੇ ਸੋਸ਼ਲ ਮੀਡੀਆ ਜ਼ਿਆਦਾ ਵਰਤਦੇ ਆ, ਥੋੜ੍ਹੇ ਸਮੇਂ ਦਾ ਇੱਕ ਲੋਕਾਂ ਦੇ ਵਿੱਚ ਇਹ ਗੱਲ ਆਈ ਹੈਗੀ ਆ ਵੀ ਜਿਹੜੀ ਹਲਦੀ ਆ ਉਹ ਬਸ ਭਾਰਤ ਦੇ ਵਿੱਚ ਇੱਕ ਲਕਾਦੌਂਗ ਹੀ ਆ, ਉਹੀ ਮਸ਼ਹੂਰ ਆ, ਵੀ ਇਹ ਹਲਦੀ ਨੂੰ ਤਾਂ ਉਹ ਸਮਝਦੇ ਕੁਛ ਨਹੀਂ, ਵੀ ਜੇ ਹਲਦੀ ਖਾਣੀ ਆ ਤਾਂ ਉਹੀ ਵਧੀਆ ਹੈਗੀ ਆ ਜਿਹਦਾ ਕਰਕਿਊਮਿਨ ਲੈਵਲ ਹਾਈ ਆ, ਹਨਾ।
ਝਾੜ ਬਹੁਤ। ਹੂੰ ਹੂੰ ਹੂੰ।
ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ, ਤੁਸੀਂ ਇਸ ਖੇਤੀ ਨਾਲ ਜੁੜੇ ਹੋਏ ਹੋ।
ਅਸਲ ਬਈ ਜਿਹੜੇ ਆਪਾਂ ਵਾਤਾਵਰਨ ਜਿਹੜੇ ਖਿੱਤੇ 'ਚ ਰਹਿੰਦੇ ਆ ਨਾ, ਜਿਹੜੀ ਚੀਜ਼ ਉੱਥੇ ਪੈਦਾ ਹੁੰਦੀ ਹੈ ਉਹ ਉੱਥੋਂ ਦੇ ਲੋਕਾਂ ਲਈ ਬਣੀ ਹੈ।
ਹੂੰ ਜੀ।
ਬਈ ਜੇ ਇਹ ਮੰਨ ਲਓ ਹਨਾ, ਜਿਹੜੀ ਉਹ ਹਲਦੀ ਹੈ, ਪਹਾੜੀ ਹਲਦੀ ਜਿਹਨੂੰ ਦੇਸੀ ਭਾਸ਼ਾ 'ਚ ਕਹਿੰਦੇ ਆ, ਉਹ ਰੂਟੀਨ ਯੂਜ਼ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਹਾਂਜੀ ਹਾਂਜੀ।
ਹਾਂ ਠੀਕ ਹੈ, ਉਹ ਤੁਸੀਂ ਵਰਤਦੇ ਹੋ, ਉਹ ਉਹਨਾਂ ਵਾਸਤੇ ਹੈ, ਕਿਉਂਕਿ ਪਹਾੜਾਂ ਦੇ ਟੈਂਪਰੇਚਰ ਤੇ ਆਪਣੇ ਦਾ ਕਿੰਨਾ ਫਰਕ ਆ।
ਹੂੰ ਜੀ।
ਆਪਾਂ ਤਾਂ ਪੰਤਾਲੀ ਡਿਗਰੀ ਰੜੇ ਫਿਰਦੇ ਹੁੰਦੇ ਹਾਂ ਜੂਨ ਜੁਲਾਈ 'ਚ, ਉਹਨਾਂ ਨੇ ਰਹਿਣਾ ਠੰਡੇ ਥਾਵਾਂ ਤੇ ਹਨਾ।
ਹੂੰ ਹਾਂਜੀ।
ਜੇ ਉਹ ਹਲਦੀ ਉੱਥੋਂ ਪਹਾੜਾਂ 'ਚੋਂ ਲਿਆ ਕੇ ਆਪਾਂ ਖਾਵਾਂਗੇ, ਹੁਣ ਜਿਹੜੇ ਜਿਹੜੀ ਚੀਜ਼ ਜੰਮੂ ਕਸ਼ਮੀਰ 'ਚ ਹੁੰਦੀ ਹੈ ਉਹ ਆਪਣੇ ਲਈ ਨਹੀਂ ਹੈ ਹਨਾ।
ਹੂੰ
ਵੀ ਉਹ ਉਹ ਹੁਣ ਉਹ ਬਦਾਮ ਅਖਰੋਟ ਉੱਧਰ ਹੁੰਦੇ, ਉਹ ਕਿੰਨੇ ਕਿੰਨੇ ਖਾ ਲੈਂਦੇ, ਉਹਨਾਂ ਨੂੰ ਲੋੜ ਆ ਉਹਨਾਂ ਚੀਜ਼ਾਂ ਦੀ, ਕਿਉਂਕਿ ਉਹ ਠੰਡ ਬਹੁਤ 'ਚ ਰਹਿੰਦੇ ਆ।
ਹਾਂਜੀ। ਹੂੰ
ਆਪਾਂ ਜਿਹੜੇ ਟੈਂਪਰੇਚਰ 'ਚ ਰਹਿੰਦੇ ਹਾਂ, ਜਿਹੜਾ ਜਿਹੜਾ ਆਪਣੀ ਧਰਤੀ ਪੈਦਾ ਕਰਦੀ ਉਹ ਆਪਣੇ ਲਈ ਕਰਦੀ।
ਹੂੰ
ਹਮੇਸ਼ਾ ਸੀਜ਼ਨਲ ਫਰੂਟ, ਸੀਜ਼ਨਲ ਸਬਜ਼ੀਆਂ, ਉਹ ਚੀਜ਼ਾਂ ਜਿਹੜੀਆਂ ਤੁਹਾਡੇ ਲੋਕਲ ਹੁੰਦੀਆਂ ਉਹ ਤੁਹਾਡੇ ਲਈ ਹੁੰਦੀਆਂ, ਟੈਂਪਰੇਚਰ ਦੇ ਹਿਸਾਬ ਨਾਲ ਹੁੰਦੀਆਂ ਨਾ।
ਜੀ ਬਾਈ। ਹਾਂਜੀ।
ਜਿਹੜੇ ਟੈਂਪਰੇਚਰ 'ਚ ਆਪਾਂ ਰਹਿ ਸਕਦੇ ਹਾਂ ਉਸੇ ਟੈਂਪਰੇਚਰ 'ਚ ਹੋਈਆਂ ਫਸਲਾਂ ਖਾਵਾਂਗੇ ਤਾਂ ਆਪਾਂ ਨੂੰ ਉਹ ਜ਼ਿਆਦਾ ਗੁਣਕਾਰੀ ਮੰਨਦਾ।
ਜੀ।
ਬਾਕੀ ਹੋ ਸਕਦਾ ਉਹ ਚੀਜ਼ਾਂ, ਕਿਉਂਕਿ ਉਹ ਹੈ ਵੀ ਨਹੀਂ ਇੰਨੀਆਂ ਹੁਣ।
ਹੂੰ
ਆ ਵੱਲੋਂ ਇੱਕ ਵੇਚਣ ਦੇ ਢੰਗ ਵੀ ਹੈ ਬਈ, ਅਗਲਾ ਕਹਿੰਦਾ ਵੀ ਠੀਕ ਹੈ ਕਾਲੀ ਲਾ ਲਓ, ਆਹ ਲਾ ਲਓ, ਉਹ ਲਾ ਲਓ।
ਵੇਚਣ ਦੇ ਢੰਗ ਆ ਬਈ, ਮੈਨੂੰ ਲੱਗਦਾ ਵੀ ਪੰਜਾਬ ਦੇ ਕਿਸਾਨਾਂ ਦੀ ਲੁੱਟ ਹੀ ਹੋਣੀ ਆ ਵੀ ਪਹਾੜੀ ਹਲਦੀ ਆ ਬਈ, ਇਹਦਾ ਬੀਜ ਲਓ ਹਨਾ, ਬੀਜ 'ਚ ਆਪਣੀ ਬੜੀ ਲੁੱਟ ਕਰਦੇ ਆ ਵਪਾਰੀ ਲੋਕ।
ਹੂੰ ਬਿਲਕੁਲ, ਹਾਂਜੀ ਹਾਂਜੀ, ਬਸ ਆਹੀ ਚੀਜ਼ਾਂ ਨੇ।
ਗੁਰਸੇਵਕ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ ਇੰਨੀ ਵਧੀਆ ਜਾਣਕਾਰੀ ਦੇਣ ਦੇ ਲਈ। ਦੋਸਤੋ, ਬਾਈ ਦੇ ਫਾਰਮ ਦੀ ਲੋਕੇਸ਼ਨ ਹੈ ਜਿਹੜੀ ਉਹ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇਖ ਸਕਦੇ ਹੋ। Sehna Khera ਇਹਨਾਂ ਦਾ ਪਿੰਡ ਹੈਗਾ। ਬਾਈ ਕਿਹੜੇ ਰੋਡ ਤੇ ਆ ਖੇਤ ਆਪਣਾ ਇਹ?
ਇਹ ਬਈ ਪਿੰਡ Sehna Khera, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ, ਲੰਬੀ ਬਾਦਲ ਦੇ ਕੋਲੇ ਪਿੰਡ ਹੈ ਬਈ, ਖੁੱਡੀਆਂ ਦੇ ਬਿਲਕੁਲ ਨਾਲ।
ਜੀ। ਹਾਂਜੀ।
ਤੇ ਮੇਰੇ ਪਿੰਡੋਂ ਸਹਿਣੇ ਖੇੜੇ ਤੋਂ ਜਦੋਂ ਮਣੀ ਵਾਲੇ ਨੂੰ ਜਾਂਦੇ ਆ ਤਾਂ ਰੋਡ ਦੇ ਉੱਤੇ ਹੀ ਖੱਬੇ ਹੱਥ ਆਪਣਾ ਬਣਿਆ ਹੋਇਆ ਇੱਕ ਉੱਥੇ ਛੰਨ ਜੀ ਬਣੀ ਹੈ ਤੇ ਆਪਣੀ ਕਾਰ ਵੀ ਜਿਹੜੀ ਪਿੱਛੋਂ ਵੱਢ ਕੇ ਬਣਾਈ ਹੈ ਖੇਤ ਵਾਲੀ, ਉਹ ਉੱਥੇ ਖੜੀ ਹੁੰਦੀ ਹੈ।
ਹਾਂਜੀ। ਹੂੰ ਖੜੀ ਹੁੰਦੀ ਆ।
ਹਾਂ, ਤਾਂ ਦੋ ਚਾਰ ਜਣੇ ਉੱਥੇ, ਮਤਲਬ ਵਧੀਆ ਰੌਣਕ ਰਹਿੰਦੀ ਹੈ, ਕੋਈ ਭਰਾ ਆਏ ਰਹਿੰਦੇ ਆ ਇੱਥੇ ਹਨਾ।
ਹਾਂਜੀ।
ਤੇ ਸਾਰੇ ਪੰਜਾਬ, ਹਿੰਦੁਸਤਾਨ ਤੇ ਬਾਹਰਲਿਆਂ ਨੂੰ ਵੀ ਖੁੱਲ੍ਹਾ ਸੱਦਾ ਵੀ ਕੁਛ ਵੀ ਦੇਖਣ, ਸਿੱਖਣ, ਮਿਲਣ ਕਦੋਂ ਮਰਜ਼ੀ ਆ ਸਕਦੇ ਹੋ।
ਹੂੰ
ਗੁੜ ਦੀ ਚਾਹ ਦਾ ਪ੍ਰਬੰਧ ਉਹ ਪੱਕਾ ਹੁੰਦਾ ਆਪਣਾ ਸਾਰਾ ਦਿਨ।
ਠੀਕ ਠੀਕ ਹੈ ਬਾਈ ਜੀ। ਬਾਕੀ ਆ ਕੇ ਦੇਖਿਓ, ਜਿਹੜੀਆਂ ਗੱਲਾਂ ਕੀਤੀਆਂ ਨੇ ਬਾਈ ਨੇ ਉਹ ਪ੍ਰੈਕਟੀਕਲ ਤੁਸੀਂ ਦੇਖ ਸਕਦੇ ਹੋ। ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਸੰਪਰਕ ਕਰਿਓ ਜ਼ਰੂਰ। ਹਲਦੀ ਦੀ ਖੇਤੀ ਬਾਰੇ ਜਾਂ ਸੀਡ ਨਾਲ ਰਿਲੇਟਡ ਕੋਈ ਵੀ ਸਵਾਲ ਹੋਊਗਾ ਤੁਹਾਡਾ, ਲੋੜ ਹੈਗੀ ਤੁਹਾਨੂੰ ਬੀਜ ਦੀ ਹਲਦੀ ਦੇ ਦੀ।
ਜਿਹੜੇ ਜਿਹੜੇ ਕਮੈਂਟ ਦੇ ਵਿੱਚ ਕੁਛ ਮਾੜਾ ਲਿਖਣਾ ਕਹਿਣਾ ਚਾਹੁੰਦੇ ਆ, ਉਹ ਪਲੀਜ਼ ਇੱਕ ਵਾਰੀ ਆ ਕੇ ਵਿਜ਼ਿਟ ਕਰਨ, ਉਹਨਾਂ ਨੂੰ ਮੈਂ ਕਿਰਾਇਆ ਦੇਊਂਗਾ।
ਹਾਂਜੀ।
ਜਿਹੜੇ ਕਹਿੰਦੇ ਆ ਐ ਨਹੀਂ ਬਣਦਾ, ਐ ਨਹੀਂ ਹੁੰਦਾ, ਉਹਨਾਂ ਲਈ ਆਪਣੇ ਵੱਲੋਂ ਇਹ ਆਫਰ ਆ ਵੀ ਪਲੀਜ਼ ਉਹ, ਕਿਉਂਕਿ ਦੇਖੋ ਕੋਈ ਸਾਡੀਆਂ ਮਾਵਾਂ ਭੈਣਾਂ ਭਰਾ ਸਭ ਦੇਖਦੇ ਆ ਹਨਾ, ਬੱਚੇ ਦੇਖਦੇ ਆ ਵੀ ਸਾਡਾ ਅਸੀਂ ਪੰਜਾਬ ਆਪਦੀ ਖੇਤੀ ਲਈ ਗੱਲ ਕਰ ਰਹੇ ਹਾਂ, ਨਹੀਂ ਪਸੰਦ ਨਾ ਦੇਖੇ ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਹਾਂ। ਹੂੰ ਹਾਂਜੀ। ਹੂੰ
ਪਰ ਮੈਂ ਪਹਿਲਾਂ ਵੀ ਇੱਕ ਅੱਧੀ ਵੀਡੀਓ 'ਚ ਕੁਛ ਮੈਨੂੰ ਨੈਗੇਟਿਵ ਗੱਲਾਂ ਲੋਕਾਂ ਦੀਆਂ ਮਿਲੀਆਂ ਵੀ ਯਾਰ ਐਂ ਨਹੀਂ ਹੁੰਦਾ, ਐਂ ਹੁੰਦਾ, ਹਨਾ, ਵੀ ਉਹ ਆਉਣ, ਆ ਕੇ ਵਿਜ਼ਿਟ ਕਰਨ।
ਹੂੰ। ਹੂੰ।
ਜਿਹੜੇ ਨੇ ਲਾਉਣੀ ਨਹੀਂ, ਕਰਨੀ ਨਹੀਂ, ਉਹ ਕਿੰਤੂ ਕਰਦਾ, ਕਿੰਤੂ ਉਹ ਨਹੀਂ ਕਰਦਾ।
ਹੂੰ।
ਉਦਮੀ ਬੰਦਾ ਕਦੇ ਕਿੰਤੂ ਨਹੀਂ ਕਰਦਾ, ਉਹਦੇ ਕੋਲੇ ਸਮਾਂ ਨਹੀਂ।
ਨਹੀਂ ਕਰਦਾ। ਹੂੰ।
ਆਪਣੇ ਨੂੰ ਕੋਈ ਜਾਣਕਾਰੀ ਵਾਲੀ ਵੀਡੀਓ ਮਿਲਦੀ, ਆਪਾਂ ਦੇਖਦੇ ਹਾਂ, ਆਪਣੇ ਕੋਲ ਇੰਨਾ ਸਮਾਂ ਹੀ ਨਹੀਂ ਬਚਦਾ। ਜੇ ਅਪਰੀਸ਼ੀਏਟ ਕਰਦੀ ਹੈ ਤਾਂ ਠੀਕ ਆ, ਪਰ ਆਪਾਂ ਨੂੰ ਐ ਹੁੰਦਾ ਛੱਡ ਯਾਰ, ਹਨਾ, ਵੀ ਜੇ ਆਪਣੇ ਕੰਮ ਦੀ ਨਹੀਂ ਉਹ ਅੱਡ ਗੱਲ ਹੈ, ਜੇ ਹੈ ਆ ਮਤਲਬ।
ਜੀ। ਹੂੰ।
ਪਰ ਅਸੀਂ ਕਹਿੰਦੇ ਆ ਵੀ ਭਾਈ ਸਾਡਾ ਜਿਹੜਾ ਬਾਈ ਜਗਮੀਤ ਦਾ ਚੈਨਲ ਹੈ, ਇਹਨੂੰ ਸਾਰੇ ਸਬਸਕ੍ਰਾਈਬ ਕਰ ਲਓ, YOUNG FARMER।
ਹਾਂਜੀ। ਹਾਂਜੀ।
ਤੇ ਬਾਕੀ ਹਲਦੀ ਬਾਰੇ ਕੋਈ ਵੀ ਜਾਣਕਾਰੀ ਉਹ ਵੀ ਆ ਸਕਦੇ ਆ। ਜਿਹੜੇ ਨੂੰ ਇਹ ਗੱਲ ਤੇ ਨਹੀਂ ਤਸੱਲੀ ਉਹ ਵੀ ਜ਼ਰੂਰ ਆ ਸਕਦਾ, ਉਹਨੂੰ ਕਿਰਾਇਆ ਵੀ ਮਿਲੂਗਾ।
ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਠੀਕ ਹੈ ਜੀ।